ਸ਼੍ਰੀ ਅਕਾਲ ਵੀਰ ਜੀ, ਆਸ ਕਰਦੇ ਹਾਂ ਸਾਰਾ ਠੀਕ ਠਾਕ ਹੋਵੋਗੇ। ਐਤਕੀ ਵੀਰ ਜੀ ਇਦਾਂ ਲੱਗਦਾ ਵੀ ਜਿਵੇਂ ਪਿਛਲੀ ਵਾਰ 327 ਨੇ ਤਾਂ ਰਿਕਾਰਡ ਹੀ ਤੋੜਤੇ ਸੀ, ਤੇ ਉਸੇ ਤਰ੍ਹਾਂ ਹੀ 826 ਵੀ ਵਧੀਆ ਝਾੜ ਲੈ ਕੇ ਆਈ। ਉਸ ਹਿਸਾਬ ਨਾਲ ਐਤਕੀ ਐਂ ਲੱਗਦਾ ਵੀ ਜਿਵੇਂ ਦੇਖੋ ਤੁਸੀਂ 45 ਦਿਨਾਂ ਦੀ ਕਣਕ ਆ ਹਜੇ 327, ਤੇ ਪੂਰਾ ਕਣਕ ਦਾ ਜੰਮ ਆ ਤੇ ਪੂਰਾ ਕਣਕ ਦਾ ਬੂਝਾ ਮਾਰਿਆ ਵਾ। ਤੇ ਇਸ ਹਿਸਾਬ ਨਾਲ ਐਂ ਲੱਗਦਾ ਵੀ ਐਤਕੀ ਝਾੜ ਉਦੋਂ ਵੀ ਚੰਗੇ ਆਉਣਗੇ। ਬਾਕੀ ਅੱਡੋ ਅੱਡ ਏਰੀਏ ਦਾ ਫਰਕ ਆ। ਆਪਣੀ 45 ਦਿਨ ਦੀ ਕਣਕ ਆ, ਵੇਖੋ ਪੂਰੀ ਕਣਕ ਐ ਮੱਲੀ ਪਈ ਆ। ਦੋ ਬੋਰੀਆਂ ਜੇ ਯੂਰੀਆ ਪਹਿਲਾਂ ਪਾਈਆਂ ਤੇ ਤੀਜੀ ਆਪਾਂ ਕੱਲ੍ਹ ਪਾਈ ਆ ਹਜੇ, ਮੰਨ ਕੇ ਚੱਲ 26 ਨੂੰ, 26 ਤਰੀਕ ਨੂੰ। ਤੇ ਕਣਕ ਤੁਸੀਂ ਵੇਖੋ ਸਿਰਾ ਖੜੀ ਆ। ਜਿਹੜੇ ਹਿਸਾਬ ਨਾਲ ਕਣਕ ਦਾ ਜੰਮ ਆ, ਵਾਕਈ ਐਤਕੀ ਰੱਬ ਬਾਕੀ ਮਿਹਰ ਕਰੇ, ਅੱਗੇ ਸਮਾਂ ਵਧੀਆ ਰਹੇ ਤੇ ਚੰਗੇ ਝਾੜ ਮਿਲਣ। ਚਲੋ ਧੰਨਵਾਦ।